ਡੇਟ ਆਈ ਹੈ ਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਹੈ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੋਂ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ ਇਲੈਕਸ਼ਨ ਪੰਜਾਬ ਵਰਸਿਸ ਰਾਜ ਸਭਾ ਫॉर ਕੇਜਰੀਵਾਲ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲੀ ਹੈ। ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਵੀ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ, ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ, ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ। ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ ਆਇਆ, ਇਹ ਲੱਗਿਆ ਵੀ ਜੇ ਇੱਥੋਂ ਬਾਹਰੋਂ ਕੋਈ ਨਹੀਂ ਆਇਆ, ਹਰ ਚੀਜ਼ ਸੋਸ਼ਲ ਮੀਡੀਆ 'ਤੇ ਔਰ ਤੁਹਾਡੀ ਮੀਡੀਆ 'ਤੇ ਪਈ ਹੈ, ਪਰ ਅਸੀਂ Election Commission ਦੇ ਅੱਗੇ ਆਪਣੀ ਦੁਬਾਰਾ ਫਿਰ ਇਹੀ ਗੱਲ ਰੱਖਾਂਗੇ।
ਤੇ ਮੈਡਮ ਜੀ, ਜਿੱਦਾਂ ਦੇਖਿਆ ਜਾਵੇ ਚੋਣ ਜਾਬਤਾ ਤੋਂ ਪਹਿਲਾਂ ਚਲੋ ਵੋਟਾਂ ਬਣਾਉਣ ਦਾ ਹੱਕ ਵੀ ਬਣਦਾ, ਲੇਕਿਨ ਹੁਣ ਚੋਣ ਜਾਬਤਾ ਲੱਗ ਚੁੱਕਿਆ, ਹੁਣ ਦੇ ਟਾਈਮ 'ਤੇ ਵੋਟ ਬਣਾ ਸਕਦੇ ਨੇ ਕਿਸੇ ਦੀ? ਜਿੱਦਾਂ ਹੁਣ ਤੁਹਾਡੇ ਇਸ ਇਲਾਕੇ ਦੇ ਵਿੱਚ ਹੀ ਵੋਟਾਂ ਬਣ ਰਹੀਆਂ ਨੇ।
ਦੇਖੋ, ਵੋਟ ਅਪਲਾਈ ਹਰ ਕੋਈ ਕਰ ਸਕਦਾ ਹੈਗਾ। ਨਵੀਆਂ ਵੋਟਾਂ ਸ਼ਿਫਟ ਨਹੀਂ ਹੋ ਸਕਦੀਆਂ ਔਰ ਨਾ ਹੀ ਡਿਲੀਟ ਕੀਤੀਆਂ ਜਾ ਸਕਦੀਆਂ ਹੈਗੀਆਂ ਆ। ਜਿਹੜੀਆਂ ਵੋਟਾਂ ਬਣਾਉਣ ਦਾ ਪ੍ਰੋਸੈਸ ਹੈ, ਉਹ ਚੱਲਦਾ ਰਹਿੰਦਾ ਹੈਗਾ ਹੈ।
ਠੀਕ, thank you.
ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ।
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਹੈ। ਉੱਨੀ ਜੂਨ ਜਿਹੜੀ ਡੇਟ ਆਈ ਹੈ ਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਹੈ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ, ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੇ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ ਇਲੈਕਸ਼ਨ ਪੰਜਾਬ ਵਰਸਿਸ ਰਾਜ ਸਭਾ ਫॉर ਕੇਜਰੀਵਾਲ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲੀ ਹੈ। ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਹਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਨਹੀਂ ਕੰਮਾਂ ਨੂੰ ਦੇਖ ਕੇ ਇਸ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ, ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ। ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ, ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ। ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ ਆਇਆ, ਇਹ ਲੱਗਿਆ ਵੀ ਜੇ ਇੱਥੋਂ ਬਾਹਰੋਂ ਕੋਈ ਨਹੀਂ ਆਇਆ, ਹਰ ਚੀਜ਼ ਸੋਸ਼ਲ ਮੀਡੀਆ 'ਤੇ ਔਰ ਤੁਹਾਡੀ ਮੀਡੀਆ 'ਤੇ ਪਈ ਹੈ। ਪਰ ਅਸੀਂ Election Commission ਦੇ ਅੱਗੇ ਆਪਣੀ ਦੁਬਾਰਾ ਫਿਰ ਇਹੀ ਗੱਲ ਰੱਖਾਂਗੇ।
ਤੇ ਮੈਡਮ ਜੀ, ਜਦੋਂ ਦੇਖਿਆ ਜਾਵੇ ਚੋਣ ਜਾਬਤਾ ਤੋਂ ਪਹਿਲਾਂ ਚਲੋ ਵੋਟਾਂ ਬਣਾਉਣ ਦਾ ਹੱਕ ਵੀ
ਹੂੰ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ,
ਹਾਂਜੀ ਮੈਡਮ ਜੀ, ਜਿੱਦਾਂ
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਹੈ। ਉੱਨੀ ਜੂਨ ਜਿਹੜੀ ਡੇਟ ਆਈ ਹੈ ਅਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੇ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਅਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ ਇਲੈਕਸ਼ਨ ਪੰਜਾਬ ਵਰਸਿਸ ਰਾਜ ਸਭਾ ਫॉर ਕੇਜਰੀਵਾਲ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲੀ ਹੈ, ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਕਿ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ, ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ। ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ। ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ ਆਇਆ, ਇਹ ਲੱਗਿਆ ਵੀ ਜੇ ਇੱਥੋਂ ਬਾਹਰੋਂ ਕੋਈ ਨਹੀਂ ਆਇਆ, ਹਰ ਚੀਜ਼ ਸੋਸ਼ਲ ਮੀਡੀਆ ਤੇ ਔਰ ਤੁਹਾਡੀ ਮੀਡੀਆ ਤੇ ਪਈ ਹੈ, ਪਰ ਅਸੀਂ Election Commission ਦੇ ਅੱਗੇ ਆਪਣੀ ਦੁਬਾਰਾ ਫਿਰ ਇਹੀ ਗੱਲ ਰੱਖਾਂਗੇ।
ਤੇ ਮੈਡਮ ਜੀ, ਜੇ ਦੇਖਿਆ ਜਾਵੇ ਚੋਣ ਜਾਬਤਾ ਤੋਂ ਪਹਿਲਾਂ ਚਲੋ ਵੋਟਾਂ ਬਣਾਉਣ ਦਾ ਹੱਕ ਵੀ ਬਣਦਾ, ਲੇਕਿਨ ਹੁਣ ਚੋਣ ਜਾਬਤਾ ਲੱਗ ਚੁੱਕਿਆ, ਹੁਣ ਦੇ ਟਾਈਮ 'ਤੇ ਵੋਟ ਬਣਾ ਸਕਦੇ ਨੇ ਕਿਸੇ ਦੀ? ਜਿੱਦਾਂ ਹੁਣ ਤੁਹਾਡੇ ਇਸ ਇਲਾਕੇ ਦੇ ਵਿੱਚ ਹੀ ਵੋਟਾਂ ਬਣ ਰਹੀਆਂ ਨੇ।
ਦੇਖੋ, ਵੋਟ ਅਪਲਾਈ ਹਰ ਕੋਈ ਕਰ ਸਕਦਾ ਹੈਗਾ। ਨਵੀਆਂ ਵੋਟਾਂ ਸ਼ਿਫਟ ਨਹੀਂ ਹੋ ਸਕਦੀਆਂ ਔਰ ਨਾ ਹੀ ਡਿਲੀਟ ਕੀਤੀਆਂ ਜਾ ਸਕਦੀਆਂ ਹੈਗੀਆਂ ਆ। ਜਿਹੜੀਆਂ ਵੋਟਾਂ ਬਣਾਉਣ ਦਾ ਪ੍ਰੋਸੈਸ ਹੈ, ਉਹ ਚੱਲਦਾ ਰਹਿੰਦਾ ਹੈਗਾ।
ਠੀਕ ਹੈ, thank you.
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ,
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਆ। ਉੱਨੀ ਜੂਨ ਜਿਹੜੀ ਡੇਟ ਆਈ ਹੈ ਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੇ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ ਇਲੈਕਸ਼ਨ ਪੰਜਾਬ ਵਰਸਿਸ ਰਾਜ ਸਭਾ ਫॉर ਕੇਜਰੀਵਾਲ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲੀ ਹੈ? ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਕਿ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ, ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ, ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਸ਼ਹਿਰ ਤੋਂ, ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ। ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ ਆਇਆ, ਇਹ ਲੱਗਿਆ ਵੀ ਜੇ ਇੱਥੋਂ ਬਾਹਰੋਂ ਕੋਈ ਨਹੀਂ ਆਇਆ, ਹਰ ਚੀਜ਼ ਸੋਸ਼ਲ ਮੀਡੀਆ 'ਤੇ ਔਰ ਤੁਹਾਡੀ ਮੀਡੀਆ 'ਤੇ ਪਈ ਹੈ, ਪਰ ਅਸੀਂ Election Commission ਦੇ ਅੱਗੇ ਆਪਣੀ ਦੁਬਾਰਾ ਫਿਰ ਇਹੀ ਗੱਲ ਰੱਖਾਂਗੇ।
ਤੇ ਮੈਡਮ ਜੀ, ਜੇ ਦੇਖਿਆ ਜਾਵੇ ਚੋਣ ਜਾਬਤਾ ਤੋਂ ਪਹਿਲਾਂ ਚਲੋ ਵੋਟਾਂ ਬਣਾਉਣ ਦਾ ਹੱਕ ਵੀ ਬਣਦਾ, ਲੇਕਿਨ ਹੁਣ ਚੋਣ ਜਾਬਤਾ ਲੱਗ ਚੁੱਕਿਆ, ਹੁਣ ਦੇ ਟਾਈਮ 'ਤੇ ਵੋਟ ਬਣਾ ਸਕਦੇ ਨੇ ਕਿਸੇ ਦੀ? ਜਿੱਦਾਂ ਹੁਣ ਤੁਹਾਡੇ ਇਸ ਇਲਾਕੇ ਦੇ ਵਿੱਚ ਹੀ ਵੋਟਾਂ ਬਣ ਰਹੀਆਂ ਨੇ।
ਦੇਖੋ, ਵੋਟ ਅਪਲਾਈ ਹਰ ਕੋਈ ਕਰ ਸਕਦਾ ਹੈਗਾ, ਨਵੀਆਂ ਵੋਟਾਂ ਸ਼ਿਫਟ ਨਹੀਂ ਹੋ ਸਕਦੀਆਂ ਔਰ ਨਾ ਹੀ ਡਿਲੀਟ ਕੀਤੀਆਂ ਜਾ ਸਕਦੀਆਂ ਹੈਗੀਆਂ ਆ। ਜਿਹੜੀਆਂ ਵੋਟਾਂ ਬਣਾਉਣ ਦਾ ਪ੍ਰੋਸੈਸ ਹੈ, ਉਹ ਚੱਲਦਾ ਰਹਿੰਦਾ ਹੈਗਾ ਹੈ।
ਠੀਕ ਹੈ, thank you. ਹਾਂਜੀ ਮੈਡਮ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ,
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਹੈ। ਉੱਨੀ ਜੂਨ ਜਿਹੜੀ ਡੇਟ ਆਈ ਹੈ ਅਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਹੈ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੇ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ election Punjab versus Rajya Sabha for Kejriwal ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲ ਰਹੀ ਹੈ। ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਨਹੀਂ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ, ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ। ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ ਆਇਆ ਇਹ ਲੱਗਿਆ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ,
ਹਾਂਜੀ ਹਾਂਜੀ।
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਹੈ। ਉੱਨੀ ਜੂਨ ਜਿਹੜੀ ਡੇਟ ਆਈ ਹੈ ਅਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਹੈ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੋਂ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ ਇਲੈਕਸ਼ਨ ਪੰਜਾਬ ਵਰਸਿਸ ਰਾਜ ਸਭਾ ਫॉर ਕੇਜਰੀਵਾਲ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲ ਰਹੀ ਹੈ? ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਕਿ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ, ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ, ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ, ਬਕਾਇਦਾ ਵੋਟਰ ਲਿਸਟਾਂ ਲੈ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ,
ਹਾਂਜੀ ਮੈਡਮ ਜੀ।
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਆ। ਉੱਨੀ ਜੂਨ ਜਿਹੜੀ ਡੇਟ ਆਈ ਹੈ ਅਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਹੈ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੇ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ ਇਲੈਕਸ਼ਨ ਪੰਜਾਬ ਵਰਸਿਸ ਰਾਜ ਸਭਾ ਫॉर ਕੇਜਰੀਵਾਲ ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲੀ ਹੈ? ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਕਿ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ, ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ, ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ, ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਚੋਣਾਂ ਦੀ ਤਰੀਕਾਂ ਦਾ ਐਲਾਨ ਹੋ ਚੁੱਕਾ ਵਾ ਤੇ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ,
ਬਿਲਕੁਲ, ਬਹੁਤ ਦੇਰ ਤੋਂ ਲੰਬਾ ਇੰਤਜ਼ਾਰ ਸੀਗਾ ਵੀ ਕਦੋਂ ਇਲੈਕਸ਼ਨ ਡੇਟ ਆਉਂਦੀ ਹੈ। ਉੱਨੀ ਜੂਨ ਜਿਹੜੀ ਡੇਟ ਆਈ ਹੈ ਅਤੇ ਸਾਰਿਆਂ ਲਈ ਇੱਕ ਤਰ੍ਹਾਂ ਦੀ ਹੁਣ ਫੀਲਡ ਜਿਹੜੀ ਹੈਗੀ ਹੈ ਸੱਜ ਚੁੱਕੀ ਹੈਗੀ ਹੈ ਇਲੈਕਸ਼ਨਸ ਦੀ, ਤੋ ਅੱਛਾ ਲੱਗ ਰਿਹਾ ਹੈਗਾ।
ਕਿੰਨੀ ਕੁ ਤਿਆਰੀ ਹੈ, ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ, ਇਹ ਇੱਕ ਵੱਡਾ ਕੁਐਸਚਨ ਹੈ ਵੀ ਤੁਹਾਡਾ ਮੁਕਾਬਲਾ ਕੈਂਡੀਡੇਟ ਨਾਲ ਹੈ ਕਿ ਕਿਹਦੇ ਨਾਲ ਹੈ। ਪਰ ਮੈਨੂੰ ਇੱਦਾਂ ਲੱਗਦਾ ਹੈਗਾ ਹੈ ਕਿ ਜਿਹੜਾ ਮੁਕਾਬਲਾ ਹੈਗਾ ਉਹ ਇੱਕ ਰਾਜ ਸਭਾ ਸੀਟ ਲਈ ਮੁਕਾਬਲਾ ਹੈਗਾ। ਇਹ ਕੋਈ ਬਾਈ ਇਲੈਕਸ਼ਨ ਜਿਹੜੀ ਹੋਣ ਜਾ ਰਹੀ ਹੈ, ਇਹ ਇੱਕ ਲੁਧਿਆਣਾ ਵੈਸਟ ਦੀ ਨਹੀਂ ਹੋਣ ਜਾ ਰਹੀ, ਇਹ ਰਾਜ ਸਭਾ ਸੀਟ ਲਈ ਵੀ ਹੋਣ ਜਾ ਰਹੀ ਹੈ। ਇੱਕ ਐਮ ਪੀ ਨੂੰ ਡਿਮੋਸ਼ਨ ਕਰਕੇ ਐਮ ਐਲ ਏ ਦੀ ਟਿਕਟ ਦਿੱਤੀ ਗਈ ਵੀ ਤੁਸੀਂ ਇੱਥੇ ਤੋਂ ਕੈਂਡੀਡੇਟ ਹੈਗੇ ਹੋ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਹਿਡਨ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰਿਆਂ ਨੂੰ ਸਮਝ ਆ ਰਿਹਾ ਹੈਗਾ। ਸੋ ਇਹ ਇਨ election Punjab versus Rajya Sabha for Kejriwal ਹੈ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਲੈ ਕੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਕਾਂਗਰਸ ਦੇ ਅੰਦਰ ਗੁੱਟਬਾਜ਼ੀ ਕਾਫੀ ਦੇਖਣ ਨੂੰ ਮਿਲੀ ਹੈ? ਰਾਜਾ ਵੜਿੰਗ ਨੂੰ ਲੈ ਕੇ ਜਿਹੜਾ ਵਾ ਪ੍ਰਧਾਨ ਜਿਹੜੇ ਤੁਹਾਡੇ ਕਾਂਗਰਸ ਦੇ ਨੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ, ਉਹਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਸਭ ਕੁਝ ਠੀਕ ਨਹੀਂ ਚੱਲ ਰਿਹਾ।
ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹ ਤੁਸੀਂ ਲੋਕ ਹੀ ਕਦੋਂ ਕਹਿ ਰਹੇ ਹੋ। ਅੱਜ ਸਭ ਕੁਝ ਕਾਂਗਰਸ 'ਚ ਠੀਕ ਹੈ, ਕਾਂਗਰਸ ਦੀ ਲੀਡਰਸ਼ਿਪ ਸਾਰੀ ਇੱਥੇ ਪਹੁੰਚ ਵੀ ਰਹੀ ਹੈ ਔਰ ਅੱਜ ਇਲੈਕਸ਼ਨ ਅਨਾਉਂਸ ਹੋ ਗਏ ਹੈ। ਐਮ ਪੀ ਵੀ ਹੈ ਰਾਜਾ ਵੀਰ ਜੀ ਇੱਥੋਂ ਔਰ ਸਾਡੇ ਪੰਜਾਬ ਪ੍ਰਧਾਨ ਵੀ ਹੈ। ਟਾਈਮ ਟੂ ਟਾਈਮ ਉਹ ਵੀ ਇੱਥੇ ਹੋਣਗੇ ਔਰ ਇਲੈਕਸ਼ਨ ਦੇ ਵਿੱਚ ਪੂਰਾ ਸਪੋਰਟ ਵੀ ਕਰਨਗੇ।
ਤੇ ਲੱਗਦਾ ਜੀ ਜਿੱਦਾਂ ਆਸ਼ੂ ਜੀ ਦੇ ਕੰਮ ਬਹੁਤ ਅੱਛੇ ਕਰਾਏ ਹੋਏ ਨੇ, ਮਲਾਰ ਰੋਡ ਵਾਲਾ ਲਾ ਲਓ, ਇਹ ਪੁਲ ਜਿਹੜਾ ਲਾ ਲਓ, ਵੀ ਲ- ਲੱਗਦਾ ਨਹੀਂ ਕੰਮਾਂ ਨੂੰ ਦੇਖ ਕੇ ਇਸ ਵਾਰ ਜਿਹੜੀ ਵੋਟ ਪਊਗੀ ਆਸ਼ੂ ਜੀ ਨੂੰ?
ਬਿਲਕੁਲ, ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਜਿੰਨੀ ਡਿਵੈਲਪਮੈਂਟ ਆਸ਼ੂ ਜੀ ਦੇ ਟਾਈਮ 'ਚ ਹੋਈ ਸੀ, ਸ਼ਾਇਦ ਤਿੰਨ ਸਾਲਾਂ ਦੇ ਵਿੱਚ ਲੁਧਿਆਣਾ ਵੈਸਟ ਨੇ ਦੇਖ ਲਿਆ ਕਿ ਨਾ ਹੀ ਕੋਈ ਇੱਕ ਨਵਾਂ ਪ੍ਰੋਜੈਕਟ ਬਣਿਆ ਹੈਗਾ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਰਾਤ ਦੀ ਟੋਟਲ ਵੈਸਟ ਦੇ ਕਾਫੀ ਹਿੱਸਿਆਂ ਵਿੱਚ ਲਾਈਟ ਵੀ ਨਹੀਂ ਹੈ, ਜਦੋਂ ਪੰਦਰਾਂ ਮਿੰਟ ਦੀ ਹਨੇਰੀ ਚੱਲੀ ਹੈਗੀ ਆ। ਪਾਣੀ ਦੀ ਇੱਥੇ ਪ੍ਰੋਬਲਮ ਹੈ, ਸੜਕਾਂ ਹੁਣ ਬਣਨੀਆਂ ਸ਼ੁਰੂ ਹੋਈਆਂ ਜਦੋਂ ਕੈਂਡੀਡੇਟ ਅਨਾਉਂਸ ਹੋਏ ਆ ਅਤੇ ਫਟਾਫਟ ਕੰਮ ਇਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਹੈਗੇ ਆ, ਉਹ ਵੀ ਪੈਚਿਸ ਲੱਗ ਰਹੇ ਹੈਗੇ ਆ। ਅਤੇ ਇਸ ਕਰਕੇ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਜੇ ਗੱਲ ਕਰਨਗੇ ਤਾਂ ਫਿਰ ਸ਼ਾਇਦ ਆਸ਼ੂ ਜੀ ਦੇ ਨੰਬਰ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨਾਲੋਂ ਹੀ ਜ਼ਿਆਦਾ ਹੈ।
ਇੱਕ ਤੁਸੀਂ ਸ਼ਿਕਾਇਤ ਕੀਤੀ ਸੀ ਕਿ ਇੱਥੇ ਕੁਝ ਲੋਕ ਫਰਜ਼ੀ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ, ਸ਼ਾਇਦ ਉਹ ਕੰਪਲੇਂਟ ਦਾ ਕੀ ਕੋਈ ਜਵਾਬ ਆਇਆ?
ਬਿਲਕੁਲ, ਉਹਨਾਂ ਦਾ ਜਵਾਬ ਆਇਆ ਜੀ, ਇੱਥੇ ਕੋਈ ਵੀ ਬਾਹਰੋਂ ਆ ਕੇ ਫਰਜ਼ੀ ਵੋਟਾਂ ਨਹੀਂ ਬਣਾ ਰਹੇ ਹੈਗੇ ਜਾਂ ਵੋਟਾਂ ਕੱਟ ਨਹੀਂ ਰਹੇ ਹੈਗੇ। ਪਰ ਤੁਸੀਂ ਸਾਰਿਆਂ ਨੇ, ਤੁਹਾਡੀ ਮੀਡੀਆ ਨੇ ਵੀ ਦੇਖਿਆ ਕਿ ਬਾਹਰੋਂ ਚੇਅਰਮੈਨ ਕੋਈ ਆਪਣੇ ਆਪ ਨੂੰ ਦੱਸ ਰਿਹਾ ਜਾਂ ਕੋਈ ਪ੍ਰਧਾਨ ਦੱਸ ਰਿਹਾ ਜਾਂ ਐਮ ਐਲ ਏ ਸਾਹਿਬ ਦੱਸ ਰਿਹਾ, ਉਹ ਹਰੇਕ ਵਾਰਡ 'ਚ ਘੁੰਮ ਵੀ ਰਹੇ ਸੀ ਬਕਾਇਦਾ ਵੋਟਰ ਲਿਸਟਾਂ ਲੈ ਕੇ। ਔਰ ਸਾਡੇ ਤਿੰਨ ਚਾਰ ਜਗ੍ਹਾ ਝੜਪਾਂ ਵੀ ਹੋਈਆਂ ਔਰ ਉੱਥੇ ਪੁਲਿਸ ਦੇ ਉਹਨਾਂ ਨੂੰ ਹਵਾਲੇ ਵੀ ਕੀਤਾ ਗਿਆ। ਔਰ ਇਹ ਬੜੀ ਹੀ ਮੈਨੂੰ ਸੋਚ ਪੜ੍ਹ ਕੇ ਜੋ ਉਹਨਾਂ ਦਾ ਜਵਾਬ ਆਇਆ, ਇਹ ਲੱਗਿਆ ਵੀ ਜੇ ਇੱਥੋਂ ਬਾਹਰੋਂ ਕੋਈ ਨਹੀਂ ਆਇਆ, ਹਰ ਚੀਜ਼ ਸੋਸ਼ਲ ਮੀਡੀਆ 'ਤੇ ਔਰ ਤੁਹਾਡੀ ਮੀਡੀਆ 'ਤੇ ਪਈ ਹੈ, ਪਰ ਅਸੀਂ Election Commission ਦੇ ਅੱਗੇ ਆਪਣੀ ਦੁਬਾਰਾ ਫਿਰ ਇਹੀ ਗੱਲ ਰੱਖਾਂਗੇ।
ਤੇ ਮੈਡਮ ਜੀ, ਜਦੋਂ ਦੇਖਿਆ ਜਾਵੇ ਚੋਣ ਜਾਬਤਾ ਤੋਂ ਪਹਿਲਾਂ ਚਲੋ ਵੋਟਾਂ ਬਣਾਉਣ ਦਾ ਹੱਕ ਵੀ ਬਣਦਾ, ਲੇਕਿਨ ਹੁਣ ਚੋਣ ਜਾਬਤਾ ਲੱਗ ਚੁੱਕਿਆ, ਹੁਣ ਦੇ ਟਾਈਮ 'ਤੇ ਵੋਟ ਬਣਾ ਸਕਦੇ ਨੇ ਕਿਸੇ ਦੀ? ਜਿੱਦਾਂ ਹੁਣ ਤੁਹਾਡੇ ਇਸ ਇਲਾਕੇ ਦੇ ਵਿੱਚ ਹੀ ਵੋਟਾਂ ਬਣ ਰਹੀਆਂ ਨੇ।
ਦੇਖੋ, ਵੋਟ ਅਪਲਾਈ ਹਰ ਕੋਈ ਕਰ ਸਕਦਾ ਹੈਗਾ, ਨਵੀਆਂ ਵੋਟਾਂ ਸ਼ਿਫਟ ਨਹੀਂ ਹੋ ਸਕਦੀਆਂ ਔਰ ਨਾ ਹੀ ਡਿਲੀਟ ਕੀਤੀਆਂ ਜਾ ਸਕਦੀਆਂ ਹੈਗੀਆਂ ਆ। ਜਿਹੜੀਆਂ ਵੋਟਾਂ ਬਣਾਉਣ ਦਾ ਪ੍ਰੋਸੈਸ ਹੈ, ਉਹ ਚੱਲਦਾ ਰਹਿੰਦਾ ਹੈਗਾ।
ਠੀਕ ਹੈ, thank you.